ਤੋਂ ਬਾਅਦ ਰੁਪਿੰਦਰ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਆਓ ਗੱਭਰੂ ਚੜ੍ਹਦੀਆਂ ਉਮਰਾਂ ਤੇ ਸੰਦੀਪ ਰੁਪਿੰਦਰ ਦੋਦਾ, ਜੀਵਨ ਮਾਣੂਕੇ ਗਿੱਲ ਦਾ ਕਬੱਡੀ ਦਾ ਅਜੂਬਾ ਹੈ ਉਹਦਾ। ਲਓ ਹਰ ਅਜੂਬਾ ਹੈ ਮੈਦਾਨ ਦੇ ਵਿੱਚ ਜਿਹੜਾ ਬੱਲੇ ਬੱਲੇ ਕਰਾਉਂਦਾ ਔਰ ਚਿੱਟੀ ਵਾਲਾ ਗੋਲਡਨ ਬॉय ਖੇਡ ਕਬੱਡੀ ਦਾ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਬੱਲੇ ਬੱਲੇ ਹੋਈ ਪਈ। ਆ ਨਰੀਸਾ ਕਮਾਲ ਦਾ ਕਬੱਡੀ ਖਿਡਾਰੀ ਦੇਖਦੇ ਵੀ ਬਹਿ ਜਾ ਬਹਿ ਜਾ, ਕਦੇ ਸੱਜੇ ਕਦੇ ਖੱਬੇ, ਸੱਜੇ ਖੱਬੇ, ਕਬੱਡੀ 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 ਕਬੱਡੀ। ਦੁੱਲੇ ਨੂੰ ਜੋ ਨਾ ਜਾਣੇ ਐਸਾ ਹੋਣਾ ਨਹੀਂ ਕੋਈ ਪੰਜਾਬੀ ਮੈਨ ਯਾਰੋ। ਕੋਈ ਸੋਨੂੰ ਜੰਪ ਗਾਜ਼ੀਪੁਰ ਦੇ ਲੱਖੇ ਦੀ ਗੱਲ ਕਰਦਾ, ਕੋਈ ਗੱਲ ਗੁਰਲਾਲ ਦੀ ਕਰੀ ਜਾਂਦਾ, ਕੋਈ ਦਸਤਾ ਬਿੱਟੂ ਦੁਗਾਲ ਬਾਰੇ ਕਿਵੇਂ ਉੜਦੇ ਪਰਿੰਦਿਆਂ ਨੂੰ ਫੜੀ ਜਾਂਦਾ। ਲਓ ਕਾਂਗੇ ਵਾਲਾ ਹੁਣ ਰੁਪਿੰਦਰ ਨੂੰ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਆ ਹੈ ਦੋਦੇ ਵਾਲਾ ਰੁਪਿੰਦਰ।
ਬੇਨੜਾ ਸੁਰਖਪੁਰੀਆ ਹਰਦਵਿੰਦਰਜੀਤ ਸਿੰਘ ਦੁੱਲਾ, ਚੂੜ ਚੱਕੀਆ ਪੱਪੂ, ਦੁਨੀਆ ਦੇ ਧਨੰਤਰ ਖਿਡਾਰੀ ਦੋਵਰ ਦੇ ਬਰਿੰਦਰ ਵਰਗੇ ਵੀ ਪੁੱਜੇ ਹੋਏ ਆ। ਆ ਦੋਦੇ ਵਾਲਾ ਰੁਪਿੰਦਰ ਆ ਨੌਜਵਾਨ, ਕੌਣ? ਕਾਂਗੇ ਵਾਲਾ ਗੁਰਵਿੰਦਰ। ਹੁਣ ਦੋ ਕਬੱਡੀ ਦੇ ਸੁਪਰ ਸਟਾਰਾਂ ਦੇ ਦਰਮਿਆਨ ਟੱਕਰ। ਪੁਆਇੰਟ ਰੇਡਰ ਦਾ। ਲੈ ਵੀ ਰੁਪਿੰਦਰ। ਆ ਕਬੱਡੀ ਦਾ ਟਰਨੈਡੋ ਆ, ਇਹ ਦੋਦੇ ਵਾਲਾ ਰੁਪਿੰਦਰ ਆ। ਸਾਹਮਣੇ ਮੰਨੀ ਪਰਮੰਨੀ ਸਟਾਪ ਲਾਈਨ ਆ, ਜਲਾਲਪੁਰ ਦਾ ਬਲਵੀਰ ਸਿੰਘ ਪਾਲਾ। ਆ ਕੌਣ ਆ? ਇਹ ਅੱਜ ਦੇ ਟਾਈਮ ਦਾ ਬ੍ਰਾਂਡਡ ਆ, ਇਹ ਮਹਿੰਗਾ ਜਾਫੀ ਆ। ਖੇਡ ਮੈਦਾਨ ਦੇ ਵਿੱਚ ਪਾਲਾ ਤੇ ਰੁਪਿੰਦਰ ਦੋਦੇ ਵਾਲਾ।
ਜਿਹੜੇ ਭਾਜੀ ਇੱਧਰ ਖੜੇ ਨੇ, ਮਿਹਰਬਾਨੀ ਕਰਕੇ ਸਟੇਜ ਦੇ ਅੱਗੇ। ਵੀਰ ਜੀ, ਹੈਲੋ।
ਗੱਲ
ਥੋੜਾ ਜਿਹਾ ਤੁਸੀਂ ਸਾਈਡ ਤੇ ਮਿਹਰਬਾਨੀ ਕਰਕੇ, ਸਾਡੇ ਨੇਤਾ ਸਾਹਿਬਾਨ ਤੇ ਉਧਰ ਸੁਪਰਸਟਾਰ ਖੇਡ ਕਬੱਡੀ ਦੇ ਆਨੰਦ ਮਾਣ ਰਹੇ, ਮਿਹਰਬਾਨੀ ਕਰਕੇ।
ਕੌਣ, ਕੌਣ?
ਜਾਫਰ ਅਲੀ ਕੰਬੋ ਕੋਸ਼ਿਸ਼ ਕਰਦਾ ਡੱਕ ਲੈਣ ਦੀ। ਹਾਂ, ਜਾਫਰ ਅਲੀ ਵੀ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਪੁਆਇੰਟ ਰੁਪਿੰਦਰ ਦਾ।
ਸਿੰਘ ਦੋਦੇ ਵਾਲਾ ਭੱਜਿਆ ਆ ਰਿਹਾ ਹੈ, ਭੱਜਿਆ ਆ ਰਿਹਾ ਹੈ। ਅੱਜ ਸਮੇਂ ਅਗਲੀ ਕਬੱਡੀ।
ਲਓ, ਰੁਪਿੰਦਰ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ। ਹੁਣ ਚਾਰ ਜਾਫੀ ਨੇ ਇਸ ਸਮੇਂ ਭਗਤ ਸਿੰਘ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਾਣਾ ਰਣੂਆ ਤੇ ਐਬਟਸਫੋਰਡ ਵੱਲੋਂ ਇਹ ਜ਼ਫਰ ਅਲੀ ਕੰਬੋ, ਪਰ ਪੁਆਇੰਟ।